ਸਾਡੇ ਨਾਲ ਰਿਟਨ ਐਗਰੀਮੈਂਟ ਕੀਤਾ ਸੀਗਾ ਇੱਕ, ਜਿਹਦੇ ਵਿੱਚ ਇਹਨਾਂ ਨੇ ਇਹ ਲਿਖਿਆ ਸੀਗਾ ਕਿ 26 ਤਰੀਕ ਨੂੰ 1 ਵਜੇ ਜਿਹੜੀ ਤੁਹਾਡੀ ਪੇਮੈਂਟ ਆ ਉਹ ਰਿਟਰਨ ਕੀਤੀ ਜਾਊਗੀ।
ਸਾਰੀ ਪੇਮੈਂਟ?
ਹਾਂਜੀ, ਤੇ ਜਦੋਂ ਅਸੀਂ 26 ਤਰੀਕ ਨੂੰ ਇੱਥੇ ਆਏ ਆ ਕੱਲ 1 ਵਜੇ, ਤੇ ਇੱਥੇ ਲੌਕ ਲੱਗਿਆ ਹੋਇਆ ਸੀਗਾ।
ਤੁਹਾਨੂੰ ਡਰਾਉਣ ਧਮਕਾਉਣ ਦੀ ਵੀ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਹੈ, ਬਾਉਂਸਰ ਬੁਲਾ ਕੇ ਤੁਹਾਨੂੰ ਡਰਾਇਆ ਵੀ ਗਿਆ ਹੈ।
ਉਹ ਆਪਦੇ ਨਾਲ ਆਪਣੇ ਬਾਉਂਸਰ ਵਗੈਰਾ ਲੈ ਕੇ ਆਏ। ਉਹਨਾਂ ਨੇ ਸਾਨੂੰ ਇਹ ਕਿਹਾ, ਲੈ ਲਿਓ ਜਿਵੇਂ ਲੈਣੇ ਹੋ ਤੁਸੀਂ ਪੈਸੇ।
ਮੈਡਮ, ਜਿਹੜੀ ਗੁੰਡਾਗਰਦੀ ਤੁਸੀਂ ਕਹਿ ਰਹੇ ਹੋ ਨਾ ਵੀ ਇਹ ਗੁੰਡਾਗਰਦੀ, ਇਹ ਗੁੰਡਾਗਰਦੀ ਤਾਂ ਹੀ ਹੁੰਦੀ ਹੈ ਜੇ ਆਪਣੇ ਪਿੱਛੇ ਸਰਕਾਰ ਦਾ ਹੱਥ ਹੋਵੇ।
ਸੁਣਵਾਈ ਮੈਡਮ ਕਿਉਂ ਕਰਨਗੇ? ਇਹਨਾਂ ਨੇ ਸਾਡੇ ਨਾਲ ਠੱਗੀ ਮਾਰੀ ਆ। ਜੇ ਇਹਨਾਂ ਨੇ ਜੈਨੂਅਨ ਕੰਮ ਕੀਤਾ ਹੁੰਦਾ, ਇਹ ਕੱਲ ਸਾਡੇ ਮੂਹਰੇ ਬੈਠੇ ਹੁੰਦੀ ਮੈਡਮ। ਜਿਹੜੀ ਤੁਹਾਡੇ ਨਾਲ ਉਹਦੇ ਗੱਲਾਂ ਕਰਦੀ ਸੀ ਵੀ ਅਸੀਂ ਐਂ ਕਰਾਂਗੇ, ਐਂ ਕਰਾਂਗੇ, ਉਹ ਕੱਲ ਸਾਡੇ ਮੂਹਰੇ ਬਹਿੰਦੀ, ਸਾਨੂੰ ਪੇਮੈਂਟ ਵਾਪਸ ਕਰਦੀ।
ਪਹਿਲੇ ਤਾਂ ਮੈਡਮ, ਜਿਹੜੀ ਤੁਸੀਂ ਕਹਿ ਰਹੇ ਹੋ ਨਾ ਝੂਠ ਦੀ ਗੱਲ, ਵੀ ਇਹ ਝੂਠ ਬੋਲ ਰਹੇ ਆ, ਇਹ ਰਿਟਨ ਤਾਂ ਨਹੀਂ ਇਹਨਾਂ ਦੀ ਝੂਠ।
ਪਹਿਲਾਂ ਇਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ। ਆ ਹੁਣ 3 ਮਹੀਨੇ ਹੋਣ ਨੂੰ ਆਂਗੇ ਕਿ ਅਸੀਂ ਇੱਥੇ ਚੱਕਰ ਲਾ ਰਹੇ ਹਾਂ। ਸਾਡਾ 8ਵਾਂ ਗੇੜਾ ਸੀਗਾ ਤੇ ਅਸੀਂ ਕੱਲ ਇੱਥੇ ਫਿਰ ਸਾਨੂੰ ਇੱਥੇ ਬੈਠਣਾ ਪਿਆ, ਜਦੋਂ ਇਹ ਸਾਡਾ ਕੋਈ ਆਨਸਰ ਨਹੀਂ ਕੀਤਾ। ਇਹਨਾਂ ਨੇ ਆਫਿਸ ਹੀ ਲੌਕ ਕਰਕੇ ਚਲੇ ਗਏ।
ਜਦੋਂ ਆਪਾਂ ਉਹਨਾਂ ਦਾ ਰਿਵਿਊ ਲਿਆ, ਉਹਨਾਂ ਨੇ ਇਹ ਕਿਹਾ ਸੀਗਾ ਕਿ ਇਸ ਕੁੜੀ ਨੂੰ ਸਿਰਫ ਇੱਕ ਐਟਮੋਸਫੇਅਰ ਪਸੰਦ ਨਹੀਂ ਆਇਆ, ਤਾਂ ਕਰਕੇ ਇਹ 15 ਦਿਨਾਂ ਦੇ ਵਿੱਚ ਜਿਹੜੇ ਆ ਉਧਰੋਂ ਵਾਪਸ ਇੰਡੀਆ ਆ ਗਈ।
ਇਹਨਾਂ ਨੇ ਸਾਨੂੰ ਇਹ ਕਿਹਾ ਕਿ ਤੁਸੀਂ ਇੱਕ ਸਾਨੂੰ ਮੈਡੀਕਲ ਰਿਪੋਰਟ ਇਦਾਂ ਦੀ ਬਣਾ ਕੇ ਦਿਓ ਜਿਹਦੇ ਵਿੱਚ ਜ਼ਿਆਦਾ ਸੀਰੀਅਸ ਲੱਗੇ, ਕਿ ਜਿਹਦੇ ਨਾਲ ਤੁਹਾਡੀ ਸਾਰੀ ਫੀਸ ਆ ਜਿਹੜੀ ਉਹ ਰਿਟਰਨ ਹੋ ਜੂਗੀ। ਅਸੀਂ ਇਹਨਾਂ ਨੂੰ ਮਨਾ ਕੀਤਾ ਸੀਗਾ ਕਿ ਅਸੀਂ ਕੁਝ ਵੀ ਬਣਾ ਕੇ ਤੁਹਾਨੂੰ ਨਹੀਂ ਦੇ ਸਕਦੇ। ਇਹਨਾਂ ਨੇ ਕਿਹਾ ਅਗਰ ਤੁਹਾਨੂੰ ਨਹੀਂ ਇਤਰਾਜ਼ ਹੈਗਾ, ਅਸੀਂ ਬਣਾ ਲੈਂਦੇ ਹਾਂ। ਅਸੀਂ ਕਿਹਾ ਜੀ ਤੁਸੀਂ ਕੁਝ ਮਰਜ਼ੀ ਬਣਾ ਲਓ, ਸਾਨੂੰ ਸਾਡੇ ਪੈਸੇ ਚਾਹੀਦੇ ਆ।
ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਰਾ ਕੁਝ ਝੂਠ ਆ, ਹਰ ਕੋਈ ਚੀਜ਼ ਇੱਕ ਫੇਕ ਆ, ਪਹਿਲਾਂ ਹੀ ਇੱਕ ਇੱਕ ਗੱਲ ਦੱਸੀ ਗਈ ਹੈ। ਇਹ ਗੱਲ ਸੱਚ ਆ ਉਹਨਾਂ ਦੀ?
ਮੈਡਮ, ਚੋਰ ਕਦੇ ਚੋਰੀ ਕਰਕੇ ਕਹੂਗਾ ਵੀ ਮੈਂ ਚੋਰੀ ਕੀਤੀ ਆ? ਜਦੋਂ ਠੱਗ ਨੇ ਸਾਡੇ ਨਾਲ ਠੱਗੀ ਮਾਰ ਲਈ, ਉਹਨਾਂ ਨੇ ਇਹ ਥੋੜੀ ਕਹਿਣਾ ਵੀ ਅਸੀਂ ਠੱਗੀ ਮਾਰੀ ਆ।
ਇਹੀ ਮੈਡਮ ਹੈ ਜਿਹੜੀ ਉਦਣ ਬੈਠੀ ਸੀ? ਤੇ ਹੁਣ ਕੀ ਹੋ ਗਿਆ? ਹੁਣ ਕਿਉਂ ਕਹਿ ਰਹੀ ਹੈ ਵੀ ਝੂਠ ਬੋਲਦੇ ਆ ਤੇ ਆ ਰਿਟਰਨ ਨਾ ਕਰਦੇ ਉਦਣ, ਆ ਸਾਈਨ ਉਹਦੀ ਹੈ। ਅਸੀਂ ਤਾਂ ਡੌਨ ਹੀ ਕਵਾਂਗੇ ਭਈ ਉਹਨੇ ਡੌਨ ਵਾਲੀ ਗੱਲ ਐਂਟਰੀ ਕੀਤੀ ਹੈ। ਵੀ ਹਨਾ, ਇੱਕ ਗਨਮੈਨ ਲੈ ਕੇ, ਬਾਉਂਸਰ ਲੈ ਕੇ, ਵੀ ਜੋਰ ਅਜਮੈਸ਼ ਕਿਹਨਾਂ ਨਾਲ ਕਰਨ ਲੱਗਾ। ਕਹਿੰਦੇ ਨਾ ਬੱਕਰੇ ਦੀ ਮਾਂ ਕਿੰਨੇ ਦੇਰ ਖੈਰ ਮਨਾਊਗੀ, ਇੱਕ ਦਿਨ ਛੁਰੇ ਦੇ ਥੱਲੇ ਆਊਗੀ। ਇਹ ਅਸੀਂ ਲੈ ਕੇ ਹੀ ਰਹਿਣੇ ਆ ਪੈਸੇ ਦਾ ਜਿਹੜੇ ਹੈਗੇ ਆ। ਇਹਨਾਂ ਦੀਆਂ ਨੇ ਇੱਕ ਆ, ਤੁਸੀਂ ਹੁਣ ਕਾਲ ਕੀਤੀ, ਔਨ ਰਿਕਾਰਡ ਕੀਤੀ ਹੈ, ਠੀਕ ਹੈ? ਤੁਸੀਂ ਹੁਣੇ ਕੰਮ ਲਈ ਮੈਸੇਜ ਪਾਓ ਵੀ ਅਰਜੈਂਟਲੀ ਕੰਮ, ਠੀਕ ਹੈ? ਤੇ ਤੁਸੀਂ ਹੁਣੇ ਕਾਲ ਕਰਕੇ ਦੇਖਿਓ, ਤੁਹਾਡਾ ਨੰਬਰ ਹੁਣੇ ਚੱਕਿਆ ਜਾਣਾ।
ਬੀਤੇ ਦਿਨੀ ਸਾਡੇ ਚੈਨਲ ਤੇ ਇੱਕ ਖਬਰ ਜਿਹੜੀ ਹੈ ਚੱਲੀ ਸੀਗੀ immigration ਦੇ, ਜਿਹਦੇ ਨਾਮ ਅਸੀਂ ਤੁਹਾਨੂੰ ਦੱਸ ਦਈਏ ਸਕਾਲਰ ਡੈਸਟਨੀ ਉਸ immigration ਦਾ ਨਾਮ ਆ, ਜਿਹਦੇ ਵੱਲੋਂ ਇੱਕ ਕੁੜੀ ਦੇ, ਸਿਮਰਨ ਨਾਂ ਦੀ ਕੁੜੀ ਹੈ, ਜਿਸ ਦੇ ਨਾਲ 20 ਲੱਖ 30 ਹਜ਼ਾਰ ਦੀ ਜਿਹੜੀ ਹੈ ਠੱਗੀ ਹੈ ਉਹ ਕੀਤੀ ਗਈ ਸੀ। ਹਜੇ ਤੱਕ ਧਰਨੇ ਦੇ ਵਿੱਚ ਬਹਿੰਦੇ ਹੋਏ ਇਹਨਾਂ ਨੂੰ ਲਗਾਤਾਰ ਹੀ ਕਾਫੀ ਟਾਈਮ ਹੋ ਚੁੱਕਿਆ ਹੈ, ਪਰ ਹਜੇ ਤੱਕ ਇਹਨਾਂ ਦੀ ਕੋਈ ਵੀ ਸੁਣਵਾਈ ਜਿਹੜੀ ਹੈ ਨਹੀਂ ਕੀਤੀ ਜਾ ਰਹੀ, ਇਹਨਾਂ ਦੇ ਪੈਸੇ ਜਿਹੜੇ ਵਾਪਸ ਨਹੀਂ ਮੋੜੇ ਜਾ ਰਹੇ। ਹਜੇ ਕਿ ਜੇ ਅੱਜ ਦੀ ਗੱਲ ਕਰੀਏ, ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੇ ਨੇ ਤਾਲਾ ਲੱਗਿਆ ਹੋਇਆ। ਤੇ ਸਾਰਿਆਂ ਤੋਂ ਪਹਿਲਾਂ ਗੱਲ ਕਰਦੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਅੱਛਾ, ਪਹਿਲਾਂ ਆਪਾਂ ਗੱਲ ਕਰ ਲਈਏ, ਪਹਿਲਾਂ ਤੁਹਾਡੇ ਨਾਲ ਇੰਨੀ ਵੱਡੀ ਹਾਦਸਾ ਵਾਪਰਿਆ ਸੀਗਾ ਕਿ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਬਹਿ ਕੇ ਗੱਲ ਕਰਾਂਗੇ, ਤੁਹਾਨੂੰ ਹਜੇ ਤੱਕ ਉਹਨਾਂ ਨੇ ਰਿਫੰਡ ਨਹੀਂ ਪਾਇਆ?
ਮੈਮ, ਉਸ ਦਿਨ 20 ਤਰੀਕ ਨੂੰ ਜਿਸ ਦਿਨ ਤੁਸੀਂ ਆਏ ਸੀਗੇ, ਉਸ ਦਿਨ ਇਹਨਾਂ ਨੇ ਲਾਸਟ ਸਾਡੇ ਨਾਲ ਰਿਟਨ ਐਗਰੀਮੈਂਟ ਕੀਤਾ ਸੀਗਾ ਇੱਕ, ਜਿਹਦੇ ਵਿੱਚ ਇਹਨਾਂ ਨੇ ਇਹ ਲਿਖਿਆ ਸੀਗਾ ਕਿ 26 ਤਰੀਕ ਨੂੰ 1 ਵਜੇ ਜਿਹੜੀ ਤੁਹਾਡੀ ਪੇਮੈਂਟ ਆ ਉਹ ਰਿਟਰਨ ਕੀਤੀ ਜਾਊਗੀ।
ਸਾਰੀ ਪੇਮੈਂਟ?
ਹਾਂਜੀ, ਤੇ ਜਦੋਂ ਅਸੀਂ 26 ਤਰੀਕ ਨੂੰ ਇੱਥੇ ਆਏ ਆ ਕੱਲ 1 ਵਜੇ, ਤੇ ਇੱਥੇ ਲੌਕ ਲੱਗਿਆ ਹੋਇਆ ਸੀਗਾ। ਜਦੋਂ ਅਸੀਂ ਇਹਨਾਂ ਨੂੰ ਕਾਲਸ ਕੀਤੀ, ਇਹਨਾਂ ਨੇ ਸਾਡੀ ਕਾਲ ਦਾ ਕੋਈ ਆਨਸਰ ਨਹੀਂ ਕੀਤਾਗਾ। ਉਸ ਤੋਂ ਉੱਪਰ ਕੀ ਇਹਨਾਂ ਦੇ ਹੈਗੇ ਹੈਗੇ ਪਾਰਟਨਰ, ਆਪਣਾ ਜਲੰਧਰ ਯੂਥ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਉਹ ਸਾਡੇ ਆਏ ਇੱਥੇ ਬਾਉਂਸਰ ਵਗੈਰਾ ਲੈ ਕੇ, ਸਾਨੂੰ ਇੱਥੇ ਆ ਕੇ ਧਮਕੀਆਂ ਦਿੱਤੀਆਂ ਇਹਨਾਂ ਨੇ, ਤੇ ਮਤਲਬ ਸਾਡੇ ਨਾਲ ਕੋਈ ਇਨਸਾਫ ਨਹੀਂ ਕਰ ਰਹੇ ਇਹ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਤਰੀਕੇ ਨਾਲ ਧਰਨੇ ਤੇ ਬੈਠੇ ਹੋਏ ਤੇ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਇਸ ਤਰੀਕੇ ਨਾਲ ਖੱਜਲ ਖਵਾਰ ਤੁਹਾਨੂੰ ਹੁੰਦੇ ਹੋਏ?
ਪਹਿਲਾਂ ਮੈਮ ਮੈਂ ਆ ਗਈ 1 ਸਤੰਬਰ ਨੂੰ ਇੰਡੀਆ ਵਾਪਸ ਆ ਗਈ ਸੀਗੀ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਾਲ ਕੀਤੀ, ਪੂਰੀ ਸਾਰੀ ਦੁਰਘਟਨਾ ਬਾਰੇ ਦੱਸਿਆ ਇਹਨਾਂ ਨੂੰ। ਪਹਿਲਾਂ ਇਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ। ਹੁਣ 3 ਮਹੀਨੇ ਹੋਣ ਨੂੰ ਆਂਗੇ ਕਿ ਅਸੀਂ ਇੱਥੇ ਚੱਕਰ ਲਾ ਰਹੇ ਹਾਂ। ਸਾਡਾ 8ਵਾਂ ਗੇੜਾ ਸੀਗਾ ਤੇ ਅਸੀਂ ਕੱਲ ਇੱਥੇ ਫਿਰ ਸਾਨੂੰ ਇੱਥੇ ਬੈਠਣਾ ਪਿਆ, ਜਦੋਂ ਇਹ ਸਾਡਾ ਕੋਈ ਆਨਸਰ ਨਹੀਂ ਕੀਤਾ, ਇਹਨਾਂ ਨੇ ਆਫਿਸ ਹੀ ਲੌਕ ਕਰਕੇ ਚਲੇ ਗਏ।
ਜਦੋਂ ਆਪਾਂ ਉਹਨਾਂ ਦਾ ਰਿਵਿਊ ਲਿਆ, ਉਹਨਾਂ ਨੇ ਇਹ ਕਿਹਾ ਸੀਗਾ ਕਿ ਇਸ ਕੁੜੀ ਨੂੰ ਸਿਰਫ ਇੱਕ ਐਟਮੋਸਫੇਅਰ ਪਸੰਦ ਨਹੀਂ ਆਇਆ, ਤਾਂ ਕਰਕੇ ਇਹ 15 ਦਿਨਾਂ ਦੇ ਵਿੱਚ ਜਿਹੜੇ ਆ ਉਧਰੋਂ ਵਾਪਸ ਇੰਡੀਆ ਆ ਗਈ, ਤੇ ਇਹਨਾਂ ਨੇ ਜਿਹੜੀ ਆਪਣੀ ਫੇਕ ਜਿਹੜੀ ਮੈਡੀਕਲ ਸਰਟੀਫਿਕੇਟ ਦਿੱਤਾ ਸੀ ਕਿ ਮੈਨੂੰ ਸਕਿਨ ਐਲਰਜੀ ਹੋ ਗਈ। ਕਿੰਨੇ ਕੁ ਗੱਲ ਸੱਚ ਹੈ?
ਇਹਦੇ ਵਿੱਚ ਮੈਮ ਜਿਹੜੇ ਕਿ ਫੇਕ ਮੈਡੀਕਲ ਬਾਰੇ ਗੱਲ ਕਰ ਰਹੇ ਨੇ ਇਹ, ਉਹ ਫੇਕ ਮੈਡੀਕਲ ਦਾ ਜਿੰਨਾ ਕੁ ਮੈਨੂੰ ਮਤਲਬ ਪ੍ਰੋਬਲਮ ਆਈ ਸੀ, ਉਹ ਮੇਰਾ ਬਿਲਕੁਲ ਜੈਨੂਅਨ ਸੀਗਾ ਜਿਹੜਾ ਮੈਂ ਇਹਨਾਂ ਨੂੰ ਦਿੱਤਾ ਸੀਗਾ ਮੈਡੀਕਲ। Then ਇਹਨਾਂ ਨੇ ਸਾਨੂੰ ਇਹ ਕਿਹਾ ਕਿ ਤੁਸੀਂ ਇੱਕ ਸਾਨੂੰ ਮੈਡੀਕਲ ਰਿਪੋਰਟ ਇਦਾਂ ਦੀ ਬਣਾ ਕੇ ਦਿਓ ਜਿਹਦੇ ਵਿੱਚ ਜ਼ਿਆਦਾ ਸੀਰੀਅਸ ਲੱਗੇ ਕਿ ਜਿਹਦੇ ਨਾਲ ਤੁਹਾਡੀ ਸਾਰੀ ਫੀਸ ਆ ਜਿਹੜੀ ਉਹ ਰਿਟਰਨ ਹੋ ਜੂਗੀ। ਅਸੀਂ ਇਹਨਾਂ ਨੂੰ ਮਨਾ ਕੀਤਾ ਸੀਗਾ ਕਿ ਅਸੀਂ ਕੁਝ ਵੀ ਬਣਾ ਕੇ ਤੁਹਾਨੂੰ ਨਹੀਂ ਦੇ ਸਕਦੇ। ਇਹਨਾਂ ਨੇ ਕਿਹਾ ਅਗਰ ਤੁਹਾਨੂੰ ਨਹੀਂ ਇਤਰਾਜ਼ ਹੈਗਾ, ਅਸੀਂ ਬਣਾ ਲੈਂਦੇ ਹਾਂ। ਅਸੀਂ ਕਿਹਾ ਜੀ ਤੁਸੀਂ ਕੁਝ ਮਰਜ਼ੀ ਬਣਾ ਲਓ, ਸਾਨੂੰ ਸਾਡੇ ਪੈਸੇ ਚਾਹੀਦੇ ਆ। ਤੇ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਇੱਕ ਦਿਨ ਦੋ ਦਿਨ ਇਦਾਂ ਲਾਰੇ ਲਾਏ। ਫਿਰ ਕਹਿੰਦੇ ਜੀ ਜਿਹੜੇ ਸਾਡੇ ਨਾਲ ਦੇ ਪਾਰਟਨਰ ਨੇ ਸਾਨੂੰ ਉਹ ਇਤਰਾਜ਼ ਕਰਦੇ ਆ, ਅਸੀਂ ਨਹੀਂ ਬਣਾ ਸਕਦੇ, ਤੁਸੀਂ ਬਣਾ ਕੇ ਦੇ ਦਿਓ। ਅਸੀਂ ਜਦੋਂ ਉਹ ਮੈਡੀਕਲ ਬਾਰੇ ਪਤਾ ਕੀਤਾ, ਸਾਡਾ ਉੱਤੇ 25,000 ਰੁਪਇਆ ਲੱਗਿਆ, ਜਿਹੜਾ ਕਿ ਅਸੀਂ ਇਹਨਾਂ ਦੇ ਕਹਿਣ ਤੇ ਅਸੀਂ ਇਹਨਾਂ ਨੂੰ ਬਣਾ ਕੇ ਦਿੱਤਾ, ਜਿਹੜਾ ਇਹ ਕਹਿੰਦੇ ਸੀਗੇ ਤੁਹਾਡੇ ਹਫਤੇ ਵਿੱਚ ਪੈਸੇ ਵਾਪਸ ਹੋ ਜਾਣਗੇ। ਉਹ ਹਫਤਾ ਅੱਜ ਇਹਨਾਂ ਦਾ ਹਜੇ ਅੱਜ ਤੱਕ ਵੀ ਆਇਆ ਨਹੀਂਗਾ।
ਜੀ, ਅੱਛਾ, ਤੁਹਾਨੂੰ ਡਰਾਉਣ ਧਮਕਾਉਣ ਦੀ ਵੀ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਹੈ, ਬਾਉਂਸਰ ਬੁਲਾ ਕੇ ਤੁਹਾਨੂੰ ਡਰਾਇਆ ਵੀ ਗਿਆ ਹੈ?
ਇਹਨਾਂ ਨੇ ਕੱਲ ਜਿਹੜੇ ਇਹਨਾਂ ਦੇ ਪਾਰਟਨਰ ਨੇ ਉਹ ਆਪਦੇ ਨਾਲ ਆਪਣੇ ਬਾਉਂਸਰ ਵਗੈਰਾ ਲੈ ਕੇ ਆਏ। ਉਹਨਾਂ ਦੇ ਬਾਉਂਸਰਾਂ ਨਾਲ ਉਹਨਾਂ ਦੇ ਸੀਗੇ ਮਤਲਬ ਕਹਿ ਸਕਦੇ ਆ ਆਪਣੇ ਯੰਗ ਕੁਛ ਹੈਗੇ ਸੀ 15-20 ਜਾਣੇ। ਉਹਨਾਂ ਨੇ ਸਾਨੂੰ ਇਹ ਕਿਹਾ ਲੈ ਲਿਓ ਜਿਵੇਂ ਲੈਣੇ ਹੋ ਤੁਸੀਂ ਪੈਸੇ।
ਅੱਛਾ, ਤੇ ਨਾਲ ਦੀ ਨਾਲ ਇਹ ਤੁਹਾਡੀ ਮੰਮਾ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਕਿੰਨਾ ਟਾਈਮ ਹੋ ਗਿਆ ਮੈਮ ਤੁਹਾਨੂੰ ਇੱਥੇ ਬੈਠੇ ਹੋਏ ਨੂੰ?
ਅਸੀਂ ਕੱਲ ਦੇ ਬੈਠੇ ਹਾਂ ਮੈਡਮ, ਕੱਲ 1 ਵਜੇ ਦੇ।
ਕੱਲ 1 ਵਜੇ ਦੇ?
ਹਾਂਜੀ ਮੈਮ।
ਪਿਛਲੇ ਦਿਨੀ ਵੀ ਤੁਸੀਂ ਇੱਥੇ ਬੈਠੇ ਸੀਗੇ, ਬੀਤੀ ਦਿਨੀ ਜਦੋਂ ਮੈਂ ਤੁਹਾਡਾ ਫਸਟ ਟਾਈਮ ਲੈ ਕੇ ਗਈ ਸੀਗੀ, ਉਦੋਂ ਵੀ ਆਪਾਂ ਗੱਲ ਕੀਤੀ ਸੀਗੀ। ਉਸ ਤੋਂ ਬਾਅਦ ਹਜੇ ਤੱਕ ਕੋਈ ਤੁਹਾਨੂੰ ਰਿਫੰਡ ਨਹੀਂ ਆਇਆ?
ਨਹੀਂ ਮੈਮ, ਉਸ ਦਿਨ ਇਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਸੀਗਾ ਵੀ 26 ਤਰੀਕ ਨੂੰ 1 ਵਜੇ ਨੂੰ ਤੁਹਾਡੀ ਪੇਮੈਂਟ ਵਾਪਸ ਕੀਤੀ ਜਾਊਗੀ।
ਸਾਰੀ ਪੇਮੈਂਟ ਤੇ ਕਿਹਾ ਸੀਗਾ?
ਮੈਮ, ਸਾਰੀ ਪੇਮੈਂਟ ਦੀ ਗੱਲ ਹੋਈ ਸੀਗੀ। ਜਦੋਂ ਅਸੀਂ ਕੱਲ ਆ ਕੇ ਦੇਖਦੇ ਹਾਂ 1 ਵਜੇ ਤੇ ਇਹਨਾਂ ਦਾ ਦਫ਼ਤਰ ਬੰਦ ਸੀਗਾ।
ਅੱਛਾ, ਦਫ਼ਤਰ।
ਹਾਂਜੀ ਮੈਮ।
ਕਾਰਨ ਕੀ ਲੱਗਦਾ ਹੈ ਕਿ ਇੰਨੇ ਖੱਜਲ ਖਵਾਰ ਹੋ ਰਹੇ ਹੋ, ਦਿਨ ਰਾਤ ਧਰਨੇ ਤੇ ਬਹਿ ਰਹੇ ਹੋ, ਪਰ ਫਿਰ ਵੀ ਤੁਹਾਡੀ ਜਿਹੜੀ ਸੁਣਵਾਈ ਨਹੀਂ ਕੀਤੀ ਜਾ ਰਹੀ?
ਸੁਣਵਾਈ ਮੈਡਮ ਕਿਉਂ ਕਰਨਗੇ? ਇਹਨਾਂ ਨੇ ਸਾਡੇ ਨਾਲ ਠੱਗੀ ਮਾਰੀ ਆ। ਜੇ ਇਹਨਾਂ ਨੇ ਜੈਨੂਅਨ ਕੰਮ ਕੀਤਾ ਹੁੰਦਾ, ਇਹ ਕੱਲ ਸਾਡੇ ਮੂਹਰੇ ਬੈਠੇ ਹੁੰਦੀ ਮੈਡਮ।
ਜਿਹੜੀ ਤੁਹਾਡੇ ਨਾਲ ਉਹਦੇ ਗੱਲਾਂ ਕਰਦੀ ਸੀ ਵੀ ਅਸੀਂ ਐਂ ਕਰਾਂਗੇ, ਐਂ ਕਰਾਂਗੇ, ਉਹ ਕੱਲ ਸਾਡੇ ਮੂਹਰੇ ਬਹਿੰਦੀ, ਸਾਨੂੰ ਪੇਮੈਂਟ ਵਾਪਸ ਕਰਦੀ। ਅਸੀਂ ਕਿਉਂ ਖੱਜਲ ਖਵਾਰ ਹੁੰਦੇ? ਕਿਉਂ ਅਸੀਂ ਇੱਥੇ ਬਹਿੰਦੇ ਸੜਕਾਂ ਤੇ ਆ ਕੇ? ਜੇ ਇਹਨਾਂ ਨੇ ਕੋਈ ਕੰਮ
ਦੀ ਕੋਸ਼ਿਸ਼ ਕੀਤੀ ਹੈ ਕਿ ਮੈਂ ਸਾਰੀ ਜ਼ਿੰਦਗੀ ਦੀ ਦੌਲਤ ਜਿਹੜੀ ਸੀ, ਇੱਕ ਪੈਸੇ ਜਿਹੜੇ ਸੀਗੇ ਲਾਤੇ ਕੁੜੀ ਦੇ ਪਿੱਛੇ, ਪਰ ਹਜੇ ਤੱਕ ਮੇਰਾ ਜਿਹੜਾ ਵਾਪਸ ਹੀ ਕਿਉਂ ਨਹੀਂ ਦਿੱਤਾ ਜਾ ਰਿਹਾ?
ਹਾਂਜੀ ਮੈਮ, ਲਾਤੇ ਅਸੀਂ। ਇੱਕ ਕਿੱਲਾ ਜ਼ਮੀਨ ਦਾ ਸੀ, ਅਸੀਂ ਵੇਚ ਕੇ ਆਪਦੀ ਗੁੜੀਆ ਤੇ ਲਾਤਾ।
ਹਾਂ, ਫਿਰ ਵੀ ਨਹੀਂ ਵਾਪਸ ਭੇਜੇ?
ਨਹੀਂ ਮੈਮ।
ਤੇ ਫਿਰ ਕੀ ਲੱਗਦਾ ਹੈ ਕਿ ਅੱਜਕੱਲ ਕਿਸੇ ਤੇ ਟਰਸਟ ਕੀਤਾ ਜਾ ਸਕਦਾ ਹੈ?
ਨਹੀਂ ਮੈਮ, ਕਿਸੇ ਤੇ ਜਾ ਕੇ ਕੁਝ ਨਹੀਂ ਕੀਤਾ ਜਾ ਸਕਦਾ। ਸਾਨੂੰ ਤਾਂ ਯੂਨੀਅਨ ਦੀ ਸਪੋਰਟ ਹੈਗੀ। ਅਸੀਂ ਇਹਨਾਂ ਦੀ ਸਪੋਰਟ ਨਾਲ ਹੀ ਇੱਥੇ ਖੜੇ ਆਂਗੇ। ਧੰਨਵਾਦ ਇਹਨਾਂ ਦਾ ਜਿਹੜੇ ਸਾਡੇ ਨਾਲ ਖੜੇ ਨੇ ਅੱਜ। ਇਹਨਾਂ ਦਾ ਕਰਕੇ ਹੀ ਸਾਡੇ ਪੈਸੇ ਵਾਪਸ ਆਉਣੇ ਆ ਤੇ ਅਸੀਂ ਲੈ ਕੇ ਹੀ ਜਾਣੇ ਆ।
ਜਿਵੇਂ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਰਾ ਕੁਝ ਝੂਠ ਆ, ਹਰ ਕੋਈ ਚੀਜ਼ ਇੱਕ ਫੇਕ ਆ, ਪਹਿਲਾਂ ਹੀ ਇੱਕ ਇੱਕ ਗੱਲ ਦੱਸੀ ਗਈ ਹੈ, ਇਹ ਗੱਲ ਸੱਚ ਆ ਉਹਨਾਂ ਦੀ?
ਮੈਡਮ, ਉਹਨਾਂ ਨੇ ਕੁਝ ਨਹੀਂ ਦੱਸਿਆ, ਕੋਈ ਸਾਨੂੰ ਆਫਰ ਲੈਟਰ ਤੱਕ ਨਹੀਂ ਦਿੱਤਾ ਉਹਨਾਂ ਨੇ ਤੇ ਨਾ ਹੀ ਉਹਨਾਂ ਨੇ ਦੱਸਿਆ ਵੀ ਇਹ ਵੀਜ਼ਾ ਹੈਗਾ ਤੁਹਾਡਾ। ਉੱਥੇ ਜਾ ਕੇ ਮੈਮ ਉਹਨਾਂ ਨੂੰ ਬੱਚਿਆਂ ਨੂੰ ਤਾਂ ਜੰਗਲਾਂ ਦੇ ਵਿੱਚ ਛੱਡੀ ਜਾਂਦੇ ਨੇਗੇ ਉਹ। ਮੈਡਮ, ਚੋਰ ਕਦੇ ਚੋਰੀ ਕਰਕੇ ਕਹੂਗਾ ਵੀ ਮੈਂ ਚੋਰੀ ਕੀਤੀ ਆ? ਜਦੋਂ ਠੱਗ ਨੇ ਸਾਡੇ ਨਾਲ ਠੱਗੀ ਮਾਰ ਲਈ, ਉਹਨਾਂ ਨੇ ਇਹ ਥੋੜੀ ਕਹਿਣਾ ਵੀ ਅਸੀਂ ਠੱਗੀ ਮਾਰੀ ਆ। ਉਹ ਤਾਂ ਇਹੀ ਗੱਲ ਕਹਿਣਗੇ। ਜਦੋਂ ਮੈਂ ਕਹਿੰਦੀ ਆ ਵੀ ਮੈਂ 20 ਲੱਖ ਰੁਪਏ ਇਹਨਾਂ ਨੂੰ ਦੇ ਚੁੱਕੀ ਆ, ਉਹ ਵੀ ਇਹ ਕਹਿਣਗੇ ਵੀ ਅਸੀਂ ਕੰਮ ਸਹੀ ਕੀਤਾਗਾ। ਉਹਨਾਂ ਨੇ ਕਦੇ ਨਹੀਂ ਮੈਡਮ ਇਹ ਗੱਲ ਕਹਿਣੀ ਵੀ ਅਸੀਂ ਕੰਮ ਗਲਤ ਕੀਤਾਗਾ। ਉਹ ਹਜੇ ਤੱਕ ਵੀ ਕੁੜੀ ਨੂੰ ਦੋਸ਼ੀ ਠਹਿਰਾਉਂਦੇ ਆ। ਜਾ ਕੇ ਉੱਥੇ ਜਾ ਕੇ ਦੇਖਣ ਉੱਥੇ ਕੀ ਚੀਜ਼ ਆ।
ਬਿਲਕੁਲ। ਸੋ ਲਗਾਤਾਰ ਇਹ ਤੁਹਾਡੀ ਅਸੀਂ ਗੱਲ ਕਰਾ ਰਹੇ ਕਿ ਕਿਸ ਤਰੀਕੇ ਨਾਲ ਹਜੇ ਤੱਕ ਇਹਨਾਂ ਦੀ ਸੁਣਵਾਈ ਜਿਹੜੀ ਨਹੀਂ ਕੀਤੀ ਜਾ ਰਹੀ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਉਸ ਦਿਨ ਤੁਸੀਂ ਸਾਡੇ ਨਾਲ ਬੈਠੇ ਸੀਗੇ, ਕੀ ਨਿਕਲਿਆ ਨਹੀਂ ਕੋਈ ਹੱਲ?
ਪਹਿਲੇ ਤਾਂ ਮੈਡਮ, ਜਿਹੜੀ ਤੁਸੀਂ ਕਹਿ ਰਹੇ ਹੋ ਨਾ ਝੂਠ ਦੀ ਗੱਲ, ਵੀ ਇਹ ਝੂਠ ਬੋਲ ਰਿਹਾ, ਇਹ ਰਿਟਨ ਤਾਂ ਨਹੀਂ ਇਹਨਾਂ ਦੀ ਝੂਠ? ਇਹ ਰਿਟਨ ਤਾਂ ਨਹੀਂ ਝੂਠ ਬੋਲ ਰਹੀ ਵੀ ਜਿਹੜਾ ਇਹ ਹੁਣ ਮੈਡਮ ਚੀਕ ਚੀਕ ਕੇ ਕਹਿ ਰਹੀ ਹੈ ਵੀ ਇਹ ਝੂਠ ਬੋਲ ਰਿਹਾ, ਇਹ ਕਰ ਰਿਹਾ, ਉਹ ਕਰ ਰਿਹਾ, ਆ ਰਿਟਨ ਕਿਉਂ ਕੀਤੀ? ਇਹ ਮੈਡਮ ਮਨਦੀਪ ਕੌਰ ਹੀ ਹੈ ਜਿਹਨੇ ਰਿਟਨ ਕੀਤੀ ਆ, ਵੀਜ਼ਾ ਐਕਸਪਰਟ। ਆਹ ਦੇਖੋ, ਇਹੀ ਮੈਡਮ ਹੈ ਜਿਹੜੀ ਉਦਣ ਬੈਠੀ ਸੀ। ਤੇ ਹੁਣ ਕੀ ਹੋ ਗਿਆ? ਹੁਣ ਕਿਉਂ ਕਹਿ ਰਹੀ ਹੈ ਵੀ ਝੂਠ ਬੋਲਦੇ ਆ? ਤੇ ਆ ਰਿਟਨ ਨਾ ਕਰਦੇ ਉਦਣ, ਆ ਸਾਈਨ ਉਹਦੀ ਹੈ।
ਤੇ ਅੱਜ ਜਿਹੜੇ ਤਾਲਾ ਲਾ ਕੇ ਚੱਲ ਗਏ, ਕੀ ਲੱਗਦਾ, ਕਿੰਨੇ ਕੁ ਪਰਸੈਂਟ ਲੱਗਦਾ ਕਿ ਬਿਲਕੁਲ ਫੇਕ ਆ ਇਹ?
ਤਾਲਾ ਕਿੰਨੀ ਦੇਰ ਲਾਉਣਗੇ? ਕਿੰਨੀ ਦੇਰ ਲਾਉਣਗੇ? ਜਲੰਧਰ ਕੋਈ ਦੂਰ ਨਹੀਂ ਹੈਗਾ ਸਾਨੂੰ, ਅਸੀਂ ਜਲੰਧਰ ਵੀ ਕਰਾਂਗੇ। ਅਸੀਂ ਉੱਥੋਂ ਦੇ ਕਿਸਾਨਾਂ ਨੂੰ ਵੀ ਕਿਹਾ ਭਾਈ ਭਾਈ ਉੱਥੇ ਜਾ ਕੇ ਜਿਹੜਾ ਇਹਨਾਂ ਦਾ ਉੱਥੇ ਆ, ਅਸੀਂ ਘਰ ਤੱਕ ਘੇਰਾਂਗੇ।
ਇਹ ਕਿਸ ਤਰੀਕੇ ਨਾਲ, ਕਦੋਂ ਤੱਕ ਇਹ ਪ੍ਰੋਟੈਸਟ ਜਿਹੜਾ ਇਸ ਤਰੀਕੇ ਨਾਲ ਹੀ ਬਰਕਰਾਰ ਰਹੂਗਾ?
ਮੈਡਮ, ਪ੍ਰੋਟੈਸਟ ਕਰਨ ਦਾ ਸਾਨੂੰ ਸ਼ੌਂਕ ਥੋੜੀ ਆ ਵੀ ਕਿਸਾਨ ਹਮੇਸ਼ਾ ਮਤਲਬ ਕੀ ਕਹਿੰਦੇ ਧਰਨਿਆਂ ਜੋਗੇ ਹੀ ਰਹਿ ਗਏ ਆ। ਅਸੀਂ ਤਾਂ ਅੱਗੇ ਸਾਡਾ ਜਿਹੜਾ ਝੋਨਾ ਸੀ ਉਹ ਸਰਕਾਰ ਨੇ ਸਾਡਾ ਮਿੱਟੀ ਕੀਤਾ, ਤੇ ਹੁਣ ਜੇ ਸਰਕਾਰ ਕਵੇ ਵੀ ਜਿਹੜਾ ਇੱਕ ਕਿਸਾਨ ਆ, ਕਿਸਾਨ ਅੰਨਦਾਤਾ, ਤੇ ਕਿਸਾਨ ਸਰਕਾਰ ਲਈ ਕੀ ਰਹਿ ਗਿਆ? ਵੀ ਇੱਕ ਰੋੜਾ ਜੋਗੇ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਆਪਣਾ ਮੁੱਖ ਮੰਤਰੀ ਸਾਹਿਬ ਨੂੰ ਵੀ ਭਾਈ ਇਹ ਸ਼ਹੀਦ ਆਜ਼ਮ ਭਗਤ ਸਿੰਘ ਦਾ ਗਾਣਾ ਸੀ, ਪਗੜੀ ਸੰਭਾਲੋ ਜੱਟਾ ਪਗੜੀ ਸੰਭਾਲ, ਪਰ ਜਿਹੜੀ ਤੇਰੀ ਪਗੜੀ ਹੈ ਨਾ, ਉਹ ਤੂੰ ਰੋੜਾਂ ਤੇ ਆਪ ਰੋਲਦਾ ਫਿਰਦਾ।
ਬਿਲਕੁਲ। ਸੋ ਜਦੋਂ ਇਹ ਰਿਟਨ ਫਾਰਮ ਲਿਖ ਕੇ ਦਿੱਤਾ ਹੈ ਤੁਹਾਨੂੰ, ਉਸ ਟਾਈਮ ਉਹਨਾਂ ਨੇ ਕੀ ਕਿਹਾ ਸੀਗਾ? ਇਸ ਇੰਨੀ 26 ਤਰੀਕ ਨੂੰ ਤੁਹਾਨੂੰ ਪੈਸੇ ਸਾਰੇ ਵਾਪਸ ਮਿਲ
ਮੈਡਮ, ਸਾਡੇ ਨਾਲ ਲਿਖਤੀ ਪੜਤੀ ਗੱਲ ਹੋਈ ਆ ਭਈ ਆਹ ਦੇਖੋ ਭਈ ਜਿਹੜਾ ਸਾਨੂੰ ਨਹੀਂ ਪਤਾ ਸੀ, ਅਸੀਂ ਤਾਂ ਡੌਨ ਹੀ ਕਵਾਂਗੇ ਭਈ ਉਹਨੇ ਡੌਨ ਵਾਲੀ ਗੱਲ ਐਂਟਰੀ ਕੀਤੀ ਹੈ। ਵੀ ਹਨਾ ਇੱਕ ਗਨਮੈਨ ਲੈ ਕੇ, ਬਾਊਂਸਰ ਲੈ ਕੇ, ਵੀ ਜ਼ੋਰ ਅਜਮਾਇਸ਼ ਕਿਹਨਾਂ ਨਾਲ ਕਰਨ ਲੱਗਾ? ਆ ਬਜ਼ੁਰਗਾਂ ਨਾਲ।
ਜ਼ੋਰ ਅਜ਼ਮਾਇਸ਼ ਕਿਹਨਾਂ ਨਾਲ ਕਰਨੀ ਆਪਾਂ? ਇੱਕ ਬਜ਼ੁਰਗਾਂ ਨਾਲ, ਇੱਕ ਆ ਧੀਆਂ ਭੈਣਾਂ ਨਾਲ। ਮੈਂ ਕਹਿੰਦਾ ਸਾਰੀਆਂ ਗੱਲਾਂ ਇਹ ਕਹਿੰਦੇ ਨਾ ਵੀ ਉਹ ਜਿਵੇਂ ਤੁਸੀਂ ਕੁੜੀ ਨਾਲ ਜਵਾਬ ਸਵਾਲ ਕਰ ਰਹੇ ਸੀ ਨਾ, ਕੁੜੀ ਨੂੰ ਕਹਿ ਤਾ ਵੀ ਇਹੋ ਜੀ ਪ੍ਰੋਬਲਮ ਦੱਸ ਦੇ। ਮੈਂ ਕਹਿੰਦਾ ਜੇ ਤੁਸੀਂ ਕੋਈ ਰਾਹ ਦਵੋਗੇ ਤਾਂ ਹੀ ਉਹ ਰਾਹ ਤੇ ਤੁਰੂਗੀ ਕੁੜੀ। ਜੇ ਤੁਸੀਂ ਉਹਨੂੰ ਕਿਹਾ ਵੀ ਬੇਟਾ ਤੇਰਾ ਇਸ ਬਹਾਨੇ ਵੀ ਪੈਸੇ ਵਾਪਸ ਆ ਜਾਣਗੇ, ਵੀ ਆਹ ਮੈਡੀਕਲ ਕਰਾ ਲਾ, ਤੇ ਇਹਨੇ ਤਾਂ ਹੀ ਕਰਾਇਆ। ਉਲਟਾ ਉਹਨਾਂ ਤੋਂ ਪੈਸੇ 25,000 ਹੋਰ ਮੰਗਵਾਇਆ। ਇਹ ਕਿਹੜੀ ਸ਼ਾਬਾਸ਼ੀ ਹੈ? ਤੇ ਬਾਕੀ ਮੈਂ ਕਹਿੰਦਾ ਦੇਖੋ, ਕਹਿੰਦੇ ਨਾ ਬੱਕਰੇ ਦੀ ਮਾਂ ਕਿੰਨੇ ਦੇਰ ਖੈਰ ਮਨਾਊਗੀ, ਇੱਕ ਦਿਨ ਛੁਰੇ ਦੇ ਥੱਲੇ ਆਊਗੀ। ਇਹ ਅਸੀਂ ਲੈ ਕੇ ਹੀ ਰਹਿਣੇ ਆ ਪੈਸੇ ਤਾਂ ਜਿਹੜੇ ਹੈਗੇ ਆ।
ਸੋ ਲਗਾਤਾਰ ਹੀ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ। ਹੁਣ ਆਪਾਂ ਇਹਨਾਂ ਨੂੰ ਕਾਲ ਵੀ ਕਰਨ ਦੀ ਜਿਹੜੀ ਕੋਸ਼ਿਸ਼ ਆ ਕੀਤੀ ਜਾਵੇਗੀ ਕਿਤੇ ਨਾ ਕਿਤੇ ਕਿ ਕਿੰਨੀ ਕੁ ਗੱਲ ਦੇ ਵਿੱਚ ਇਹਨਾਂ ਦੀ ਸੱਚਾਈ ਹੈ ਕਿ ਕਿਸ ਤਰੀਕੇ ਨਾਲ ਤਾਲਾ ਲਾ ਕੇ ਜਿਹੜੇ ਕਿ ਆਪਣੇ immigration ਨੂੰ ਚੱਲ ਗਿਆ। ਕਾਲ ਜਿਹੜੀ ਜਾ ਰਹੀ ਹੈ, ਦੇਖਦੇ ਹਾਂ ਕਿ ਕਾਲ ਚੱਕਦੇ ਆ ਕਿ ਨਹੀਂ ਚੱਕਦੇ। ਸੋ ਕਾਲ ਤਾਂ ਜਾ ਰਹੀ ਹੈ ਬਟ ਰਿਸੀਵ ਜਿਹੜੀ ਹੈ ਨਹੀਂ ਕੀਤੀ ਜਾ ਰਹੀ ਹੈ।
ਮੈਡਮ, ਤੁਹਾਨੂੰ ਇਹ ਨਾ ਔਨ ਕੈਮਰੇ ਰਾਹੀਂ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਦੀਆਂ ਹਰਕਤਾਂ ਜਿਹੜੀਆਂ ਨੇ immigration ਵਾਲਿਆਂ ਦੇ ਤੇ ਫਰਾਡ ਬੰਦਿਆਂ ਦੀਆਂ ਇਹਨਾਂ ਦੀਆਂ ਨਾ ਇੱਕ ਆ ਤੁਸੀਂ ਹੁਣ ਕਾਲ ਕੀਤੀ, ਔਨ ਰਿਕਾਰਡ ਕੀਤੀ ਹੈ, ਠੀਕ ਹੈ। ਤੁਸੀਂ ਹੁਣੇ ਕੰਮ ਲਈ ਮੈਸੇਜ ਪਾਓ ਵੀ ਅਰਜੈਂਟਲੀ ਕੰਮ, ਠੀਕ ਹੈ, ਤੇ ਤੁਸੀਂ ਹੁਣੇ ਕਾਲ ਕਰਕੇ ਦੇਖਿਓ, ਤੁਹਾਡਾ ਨੰਬਰ ਹੁਣੇ ਚੱਕਿਆ ਜਾਣਾ। ਇੱਕ ਟੈਕਸਟ ਮੈਸੇਜ ਪਾਓ।
ਮੇਰੇ ਕੋਲ ਇਹਨਾਂ ਦੇ Husband ਦਾ ਨੰਬਰ ਵੀ ਆਪਾਂ
On record. ਨਹੀਂ, ਆਪਾਂ ਉਹਨੂੰ ਕਿਉਂ ਕਾਹਦੇ ਲਈ ਕਾਲ ਕਰਨੀ ਹੈ? ਤੁਸੀਂ ਇਹਨੂੰ ਹੀ ਕਰੋ। ਤੁਸੀਂ ਹੁਣੇ ਨਾ ਟੈਕਸਟ ਮੈਸੇਜ ਪਾਓ ਵੀ ਅਰਜੈਂਟਲੀ ਕੰਮ, ਵੀ ਵੀਜ਼ਾ ਰਿਲੇਟਡ ਆ, ਦੇਖਿਓ ਹੁਣੇ ਕਾਲ ਚੱਕ ਲੈਣੀ ਵੀ ਹਾਂਜੀ ਦੱਸੋ ਵੀ ਕਿੱਥੋਂ ਪੈਸੇ ਲੈਣ ਆਈਏ। ਕਰੋ, ਇੱਕ ਵਾਰੀ ਔਨ ਰਿਕਾਰਡ ਕਰੋ ਤਾਂ ਅਸੀਂ।
ਸਰ, ਇਹ ਪ੍ਰੋਟੈਸਟ ਜਿਹੜਾ ਹੈ ਕਦੋਂ ਤੱਕ ਬਰਕਰਾਰ ਰਹੂਗਾ ਤੇ ਕਿਸ ਤਰੀਕੇ ਨਾਲ ਤੁਹਾਨੂੰ ਮੈਂ ਸੁਣਿਆ ਕਿ ਰੈੱਡ ਲਾਈਟ ਵਾਲੀਆਂ ਗੱਡੀਆਂ ਤੋਂ ਜਿਹੜਾ ਡਰਾਉਣ ਦੀ ਵੀ ਕੋਸ਼ਿਸ਼ ਕੀਤੀ?
ਬਿਲਕੁਲ ਜੀ ਬਿਲਕੁਲ, ਵੀਆਈਪੀ ਕਲਚਰ ਸਰਕਾਰੀ, ਮੈਂ ਕਹਿੰਦਾ ਕੇਜਰੀਵਾਲ ਸਾਹਿਬ ਕਹਿੰਦੇ ਸੀ, ਜਿਹੜੇ ਅਰਵਿੰਦ ਕੇਜਰੀਵਾਲ ਆਪ ਦੇ ਸੁਪਰੀਮੋ ਨੇ, ਉਹ ਕਹਿੰਦੇ ਸੀ ਭਈ ਜਿਹੜਾ ਵੀਆਈਪੀ ਕਲਚਰ ਆ ਉਹ ਖਤਮ ਕੀਤਾ ਜਾਊਗਾ। ਮੈਂ ਕਹਿੰਦਾ ਸਭ ਤੋਂ ਡਰ ਹੁਣ ਵੱਧ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਹੈ। ਕਾਹਦਾ ਡਰ ਹੈ? ਜੇ ਤੁਸੀਂ ਕਰਪਸ਼ਨ ਨਹੀਂ ਕਰ ਰਹੇ, ਜ਼ੀਰੋ ਟੋਲਰੈਂਸ ਤੇ ਤੁਸੀਂ ਕਹਿ ਰਹੇ ਹੋ ਸਾਡੀ ਸਰਕਾਰ ਚੱਲ ਰਹੀ ਹੈ, ਤੇ ਤੁਹਾਨੂੰ ਡਰ ਕਾਹਦਾ ਹੁਣ? ਕਿਉਂ ਡਰਦੇ ਹੋ? ਤੇ ਹੁਣ ਜਿਹੜਾ ਵਾ ਕੱਲ ਵੀ ਕੱਲ ਇਸ ਗੱਡੀ ਤੇ ਲਾਈਟ ਸੀਗੀ ਪ੍ਰੋਪਰ ਵੀ ਲੱਗੀ ਹੋਈ ਸੀ ਚਲੋ ਮੈਂ ਕਹਿੰਦਾ ਕਈ ਮੁਲਾਜ਼ਮ ਸੀਗੇ ਇੱਥੇ, ਥਾਣੇਦਾਰ ਸਾਹਿਬ, ਉਹ ਕਹਿੰਦੇ ਜੀ ਇਹ ਲਾ ਸਕਦੇ ਆ।
ਜੀ।
ਕੱਲ ਇਹੀ ਗੱਲ ਹੋਈ, ਕਹਿੰਦੇ ਜੀ ਇਹ ਲਾ ਸਕਦੇ ਆ, ਤੇ ਚਲੋ ਹੁਣ ਅਸੀਂ ਵੀ ਲਵਾਉਣੀ ਸ਼ੁਰੂ ਕਰ ਦਾਂਗੇ, ਹਨਾ? ਜੇ ਮੁਲਾਜ਼ਮ ਹੀ ਕਹਿੰਦੇ ਵੀ ਲਾ ਸਕਦੇ ਆ ਤੇ ਜੈਡ ਬਲੈਕ ਸ਼ੀਸ਼ੇ ਨੇ, ਉਹ ਕਹਿੰਦੇ ਜੀ ਹੁਣ ਮੈਂ ਥ੍ਰੈਟ ਪਰਸਨ ਆ ਤੇ ਮੈਂ ਆਪਣੇ ਸ਼ੀਸ਼ੇ ਵੀ ਆਈਜੀ ਰੇਂਜ ਤੋਂ ਮਨਜ਼ੂਰੀ ਲਿੱਤੀ ਹੋਈ ਹੈ ਵੀ ਸ਼ੀਸ਼ਿਆਂ ਦੀ, ਵੀ ਹਾਂ ਭਾਈ ਮੈਨੂੰ ਕੱਲ ਨੂੰ ਕੋਈ ਰੋਕੇ, ਵੀ ਕੋਈ ਵੀ ਅਫਸਰ ਰੋਕੇ ਵਿਚਾਰਾ, ਅਗਲਾ ਕਵੇ ਸ਼ੀਸ਼ੇ ਕਾਲੇ ਆ, ਅਗਲੇ ਨੂੰ ਅਸੀਂ ਪ੍ਰੋਵੀਜ਼ਨ ਦਿਖਾਣੀ ਹੈ। ਇਹਦੇ ਕੋਲ ਕੋਈ ਪ੍ਰੋਵੀਜ਼ਨ ਨਹੀਂ ਹੈਗੀ ਵੀ ਸ਼ੀਸ਼ੇ ਕਾਲੇ, ਬੱਤੀ ਲੱਗੀ। ਜੇ ਆਪਾਂ ਇੱਕ ਲੀਗਲ ਕੰਮ ਕਰ ਰਹੇ ਹਾਂ ਤੇ ਸਾਨੂੰ ਡਰ ਕਾਹਦਾ?
ਬਿਲਕੁਲ।
ਤੇ ਤੁਸੀਂ ਹੁਣ ਆ ਬੱਤੀ ਵੀ ਲਾ ਲਈ, ਇਹ ਤਾਂ ਚੋਰਾਂ ਵਾਲੇ ਕੰਮ ਨੇ। ਆ ਬੱਤੀ ਵੀ ਲਾ ਲਈ, ਸਾਰਾ ਕੁਝ ਹੋ ਗਿਆ, ਕੀ ਗੱਲ?
ਲੱਗ ਰਿਹਾ ਇੱਕ ਤਾਂ ਠੱਗੀ, ਉੱਪਰੋਂ ਦੀ ਜਿਹੜੇ ਇਹਨਾਂ ਦੀ ਗੁੰਡਾਗਰਦੀ ਸ਼ਰੇਆਮ ਚੱਲ ਰਹੀ ਹੈ।
ਮੈਡਮ, ਜਿਹੜੀ ਗੁੰਡਾਗਰਦੀ ਤੁਸੀਂ ਕਹਿ ਰਹੇ ਹੋ ਨਾ ਬਈ ਇਹ ਗੁੰਡਾਗਰਦੀ, ਇਹ ਗੁੰਡਾਗਰਦੀ ਤਾਂ ਹੀ ਹੁੰਦੀ ਹੈ ਜੇ ਆਪਣੇ ਪਿੱਛੇ ਸਰਕਾਰ ਦਾ ਹੱਥ ਹੋਵੇ। ਅਸੀਂ ਮਾਨ ਸਰਕਾਰ ਨੂੰ ਪਹਿਲੇ ਵੀ ਬੇਨਤੀਆਂ ਕਰਦੇ ਰਹੇ ਹਾਂ, ਹੁਣ ਵੀ ਬੇਨਤੀ ਕਰ ਰਹੇ ਹਾਂ ਵੀ ਭਾਈ ਇਹੋ ਜਿਹੇ ਮਲੰਗਾਂ ਨੂੰ ਵੀ ਇਦਾਂ ਕਰੋ ਤੇ ਇਹਨਾਂ ਨੂੰ ਨੱਥ ਪਾਓ ਕਿਉਂਕਿ ਜਿਹੜੇ ਇਹੋ ਜਿਹੇ ਵੀ ਮੈਂ ਕਹਿੰਦਾ ਜਿਨ੍ਹਾਂ ਨੂੰ ਇੱਕ ਗੱਲ ਕਰਨ ਦਾ ਤਰੀਕਾ ਨਹੀਂ ਹੈਗਾ ਵੀ ਜਥੇਬੰਦੀ ਆਈ ਹੈ ਵੀ ਆਪਾਂ ਇਹਨਾਂ ਨੂੰ ਪਹਿਲੇ ਤਾਂ ਸਤਿ ਸ਼੍ਰੀ ਅਕਾਲ ਬੁਲਾਈਏ, ਜੋ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਬਹੁਤ ਵਧੀਆ ਇੱਕ ਹੈ ਨਾ ਇੱਕ ਨਾਰਾ ਤੇ ਇੱਕ ਆਪਾਂ ਕਹਿ ਰਹੀਏ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਇਹ ਸਾਰਿਆਂ ਨੂੰ ਦਿੱਤਾ, ਪਰ ਉਸ ਬੰਦੇ ਨੂੰ ਇਹ ਹੰਕਾਰ 'ਚ ਇਹ ਵੀ ਚੀਜ਼ ਨਹੀਂ ਸੀ।
ਜੀ।